ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪੰਥ ਤੋਂ ਭਾਵ ਹੀ ਉਹਨਾਂ ਲੋਕਾਂ ਦਾ ਸੀ ਜਿਨ੍ਹਾਂ ਨੇ ਪੰਡਤ ਮੁੱਲਾ ਜੋ ਲਿਖ ਦੀਆ ਛਾੜ ਚਲੇ ਹਮ ਕਛੂ ਨਾ ਲੀਆ ਦੇ ਸਿਧਾਂਤ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕੀਤਾ। ਉਹਨਾਂ ਸਾਰੀਆਂ ਰਹੁ ਰੀਤਾਂ ਰਸਮਾਂ ਦਾ ਤਿਆਗ ਕੀਤਾ ਜਿਹੜੀਆਂ ਪਰਮਾਰਥ ਦੇ ਮਾਰਗ ਦੇ ਉੱਤੇ ਪੁਜਾਰੀਆਂ ਨੇ ਕੇਵਲ ਲੋਕਾਂ ਦਾ ਸ਼ੋਸ਼ਣ ਕਰਨ ਦੇ ਵਾਸਤੇ ਸਿਰਜੀਆਂ ਸੀਗੀਆਂ। ਇਹਨੂੰ ਖਾਲਸਾ ਪੰਥ ਵੀ ਆਖਿਆ ਗਿਆ, ਇਹਨੂੰ ਗੁਰਸਿੱਖੀ ਵੀ ਕਿਹਾ ਗਿਆ ਹੈ, ਇਹਨੂੰ ਸਿੱਖ ਪੰਥ ਵੀ ਆਖਿਆ ਗਿਆ ਹੈ। ਆਪਾਂ ਨੂੰ ਪਤਾ ਹੈ 1700 ਈਸਵੀ ਤੋਂ ਲੈ ਕੇ 1765 ਈਸਵੀ ਦੇ ਤੱਕ ਜੇ ਆਪਾਂ ਕਹੀਏ ਵੀ ਖਾਲਸਾ ਪੰਥ ਬਹੁਤ ਔਖੇ ਸਮੇਂ ਵਿੱਚੋਂ ਨਿਕਲਿਆ ਹੈ ਤੇ ਇਹ ਕੋਈ ਅਤਕਥਨੀ ਨਹੀਂ ਹੋਏਗੀ। ਖੰਡਾ ਹੀ ਖੜਕਦਾ ਰਿਹਾ, ਲੱਖਾਂ ਦੀ ਤਾਦਾਦ ਦੇ ਵਿੱਚ ਸ਼ਹਾਦਤਾਂ ਹੋਈਆਂ ਨੇ, ਘਰੋਂ ਬੇਘਰ ਵੀ ਹੋਣਾ ਪਿਆ, ਬਹੁਤ ਵੱਡੇ ਉਜਾੜੇ ਦਾ ਸਾਹਮਣਾ ਵੀ ਕਰਨਾ ਪਿਆ, ਪਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਜਿਹੜੀ ਸਭ ਤੋਂ ਵੱਡੀ ਗੱਲ ਸੀ, ਸਟੇਟ ਨੂੰ ਪੂਰਾ ਚੈਲੰਜ ਕੀਤਾ ਹੈ ਜੀ। ਇਸ ਸਮੇਂ ਦੇ ਵਿੱਚ ਬਹੁਤ ਉਲੇਖਨੀय ਯੋਗਦਾਨ ਹੈ ਜਿਹੜਾ ਉਹ ਉਦਾਸੀ ਤੇ ਨਿਰਮਲ ਸੰਪਰਦਾਵਾਂ ਦੇ ਮਹਾਂਪੁਰਖਾਂ ਦਾ ਸੀਗਾ, ਜਿਨ੍ਹਾਂ ਨੇ ਅਸਥਾਨਾਂ ਨੂੰ ਸੰਭਾਲਿਆ, ਸੇਵਾ ਕੀਤੀ ਤੇ ਨਵੇਂ-ਨਵੇਂ ਸਿੰਘ ਆ ਜਿਹੜੇ ਉਹ ਪੈਦਾ ਕਰਕੇ ਸਟੇਟ ਦੇ ਸਾਹਮਣੇ ਖੜੇ ਵੀ ਕੀਤੇ ਜੇ, ਖਾਲਸਾ ਪੰਥ ਦੀ ਝੋਲੀ ਪਾਏ। ਪਰ ਇਹਨਾਂ ਦੇ ਉੱਤੇ ਸਮੇਂ ਨਾਲ ਕੁਝ ਸਨਾਤਨੀ ਪ੍ਰਭਾਵ ਵੀ ਪਏ, ਉਹ ਵਿਆਖਿਆ ਉੱਤੇ ਵੀ ਪਏ, ਈਵਨ ਉਹ ਧਾਰਮਿਕ ਸਥਾਨਾਂ ਦੀ ਮਰਿਆਦਾ ਉੱਤੇ ਵੀ ਪਏ ਤੇ ਹੌਲੀ-ਹੌਲੀ ਉਹ ਸਿੱਖ ਰਹੁ ਰੀਤਾਂ ਦੇ ਉੱਤੇ ਵੀ ਪਏ। 1765 ਤੋਂ ਬਾਅਦ ਤਕਰੀਬਨ ਖਾਲਸੇ ਦਾ ਰਾਜ ਹੋ ਗਿਆ। ਫਿਰ ਜਦੋਂ ਪੈਸਾ ਟਕਾ ਖੁੱਲ੍ਹਾ ਆਇਆ ਤੇ ਜ਼ਮੀਨ ਜਾਇਦਾਦਾਂ ਧਾਰਮਿਕ ਸਥਾਨਾਂ ਦੇ ਨਾਮ ਲੱਗੀਆਂ ਨੇ, ਉਦੋਂ ਕਾਫੀ ਵੱਡੀ ਪੱਧਰ ਦੇ ਉੱਤੇ ਗਿਰਾਵਟ ਹੈ ਜਿਹੜੀ ਸਮੂਹਿਕ ਰੂਪ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਜਨਮ ਤੋਂ ਲੈ ਕੇ ਮੌਤ ਤੱਕ ਦੇ ਸੰਸਕਾਰਾਂ ਅੰਦਰ। ਕਈ ਤਰ੍ਹਾਂ ਦੀਆਂ ਅਨਮਤੀ ਰਹੁ ਰੀਤਾਂ ਸੀਗੀਆਂ ਜਿਹੜੀਆਂ ਉਹ ਸਿੱਖਾਂ ਦੇ ਵਿੱਚ ਮੁੜ ਤੋਂ ਪੈਦਾ ਹੋ ਗਈਆਂ ਸੀ, ਜਿਨ੍ਹਾਂ ਦੇ ਵਿੱਚੋਂ ਬਾਹਰ ਕੱਢਿਆ ਗਿਆ ਸੀਗਾ। ਅਸਲ ਦੇ ਵਿੱਚ ਇਹ ਜ਼ਿਆਦੇ ਉਹਨਾਂ ਲੋਕਾਂ ਦੇ ਕਰਕੇ ਪੈਦਾ ਹੋਈਆਂ ਜਿਹੜੇ ਸਿਰਫ ਸਰਕਾਰ ਦੀ ਖੁਸ਼ਾਮਦ ਕਰਨ ਦੇ ਵਾਸਤੇ ਆਪਣਾ ਰੂਪ ਵਟਾ ਕੇ ਸਿੱਖੀ ਅੰਦਰ ਆਏ, ਪਰ ਉਹਨਾਂ ਨੇ ਪੂਰਨ ਰੂਪ ਵਿੱਚ ਸਿੱਖ ਸਿਧਾਂਤਾਂ ਨੂੰ ਅਪਣਾਇਆ ਨਹੀਂ। ਉਹ ਵੱਡੀ ਤਾਦਾਦ ਵਿੱਚ ਸਨ, ਜਿਸ ਕਰਕੇ ਮਲਗੋਬਾ ਜਿਹੀ ਸਿੱਖੀ ਸੀ ਜਿਹੜੀ ਉਹ ਪੈਦਾ ਹੋ ਗਈ।
ਇਸ ਸਮੇਂ ਦੇ ਅੰਦਰ ਸਭ ਤੋਂ ਪਹਿਲੀ ਵਾਰੀ ਸਿੱਖੀ ਦੀ ਨਿਰਮਲ ਧਾਰਾ ਨੂੰ ਮੁੜ ਸੁਰਜੀਤ ਕਰਨ ਦਾ ਜਿਹੜਾ ਉੱਦਮ ਹੈ, ਉਹ ਜਿਸ ਸ਼ਖਸੀਅਤ ਨੇ ਕੀਤਾ ਹੈ, ਉਹਨੂੰ ਸਿੱਖ ਤਵਾਰੀਖ ਅੰਦਰ ਬਾਬਾ ਦਿਆਲ ਜੀ ਕਰਕੇ ਜਾਣਿਆ ਜਾਂਦਾ ਹੈ, ਜਿਹੜੇ ਨਿਰੰਕਾਰੀ ਲਹਿਰ ਦੇ ਮੋਢੀ ਸਨ। ਇੱਥੇ ਮੈਂ ਗੱਲ ਹੋਰ ਕਲੀਅਰ ਕਰ ਦਿਆਂ, ਨਿਰੰਕਾਰੀਆਂ ਦੇ ਵਿੱਚੋਂ ਅੱਗੇ ਨਕਲੀ ਨਿਰੰਕਾਰੀ ਨਿਕਲੇ, ਹਨਾ, ਤੇ ਜਿਹੜੇ ਨਕਲੀ ਨਿਰੰਕਾਰੀ ਨੇ ਉਹਨਾਂ ਉੱਤੇ ਆਪਾਂ ਇੱਕ ਵੱਖਰੀ ਗੱਲ ਕਰਾਂਗੇ, ਜਿਨ੍ਹਾਂ ਕਰਕੇ ਬਹੁਤ ਵੱਡਾ ਕਲੈਸ਼ ਵੀ ਹੋਇਆ ਹੈ, ਆਪਾਂ ਦੇਖਿਆ ਪਿਛਲੀ ਸਦੀ ਦੇ ਅੰਦਰ, ਤੇ ਉਹ ਇੱਕ ਵੱਖਰਾ ਪੱਖ ਹੈ ਨਾ, ਉਹਦੇ ਉੱਤੇ ਫਿਰ ਵੱਖਰੀ ਗੱਲ ਕਰਾਂਗੇ। ਬਾਬਾ ਦਿਆਲ ਜੀ ਕੌਣ ਸੀਗੇ? ਇੱਕ ਪਰਿਵਾਰ ਕਾਬਲ ਤੋਂ ਉੱਠ ਕੇ ਪਿਸ਼ੌਰ ਆਇਆ। ਇਹ ਪਰਿਵਾਰ ਦੇਵੀ ਸਹਾਇ ਦਾ ਸੀਗਾ, ਮਲਹੋਤਰਾ ਪਰਿਵਾਰ ਸੀਗਾ, ਗੁਰੂ ਘਰ ਨੂੰ ਮੰਨਣ ਵਾਲਾ, ਸਰਾਫੀ ਦਾ ਇਹਨਾਂ ਦਾ ਕੰਮ ਸੀਗਾ। ਇਹ anandpursahib ਗੁਰੂ ਘਰ ਦੇ ਦਰਸ਼ਨ ਕਰਨ ਦੇ ਵਾਸਤੇ ਆਇਆ। ਰਾਮ ਸਹਾਇ ਹੈ ਜਿਹੜਾ, ਦੇਵੀ ਸਹਾਇ, ਇਹ ਜਦੋਂ ਦਰਸ਼ਨ ਕਰਨ ਦੇ ਵਾਸਤੇ ਆਇਆ ਤੇ ਇੱਥੇ ਇਹਦੀ ਸਾਂਝ ਭਾਈ ਭਗਵਾਨ ਸਿੰਘ ਦੇ ਨਾਲ ਪਈ, ਜਿਹੜੇ ਗੁਰੂ ਘਰ ਦੇ ਖਜ਼ਾਨਚੀ ਸੀਗੇ। ਭਾਈ ਭਗਵਾਨ ਸਿੰਘ ਦੇ ਘਰੇ ਪਰਮੇਸ਼ਰ ਨੇ ਦੋ ਬੱਚਿਆਂ ਦੀ ਦਾਤ ਦਿੱਤੀ। ਮੁੰਡੇ ਦਾ ਨਾਂ ਭਾਈ ਮਲਖੀ ਸਿੰਘ ਰੱਖਿਆ ਗਿਆ ਤੇ ਬੱਚੀ ਦਾ ਨਾਮ ਹੈ ਜਿਹੜਾ ਉਹ ਲੜੀਕੀ ਰੱਖਿਆ ਗਿਆ ਸੀ। ਇੱਧਰ ਜਿਹੜਾ ਦੇਵੀ ਸਹਾਇ ਸੀ, ਇਹਦਾ ਪੋਤਰਾ ਸੀਗਾ ਭਾਈ ਰਾਮ ਸਹਾਇ, ਜਿਹਦੇ ਨਾਲ ਬੀਬੀ ਲੜੀਕੀ ਦਾ ਰਿਸ਼ਤਾ ਹੈ ਜਿਹੜਾ ਉਹ ਤੈਅ ਹੋਇਆ। ਰਿਸ਼ਤਾ ਹੋਇਆ, ਭਾਈ ਭਗਵਾਨ ਸਿੰਘ ਉਹਨਾਂ ਨੇ ਆਪਣੀ ਬੱਚੀ ਨੂੰ ਦਾਜ ਦੇ ਵਿੱਚ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਦਿੱਤਾ ਸੀਗਾ, ਜਿਹੜਾ ਉਹ ਪਿਸ਼ਾਵਰ ਲੈ ਕੇ ਗਈ ਆਪਣੇ ਨਾਲ, ਤੇ ਉੱਥੇ ਭਾਈ ਜੋਗਾ ਸਿੰਘ ਦੇ ਅਸਥਾਨ ਦੇ ਉੱਤੇ ਉਹ ਪ੍ਰਕਾਸ਼ ਕੀਤਾ ਗਿਆ ਸੀ ਗੁਰੂ ਘਰ ਦੇ ਅੰਦਰ। ਬੀਬੀ ਲੜੀਕੀ ਜਿਹੜੀ ਸੀਗੀ ਉਹ ਗੁਰਬਾਣੀ ਦੇ ਨਾਲ ਜੁੜੀ ਹੋਈ ਸੀਗੀ, ਉਹਨੂੰ ਗੁਰੂ ਘਰ ਦੇ ਵਿਧੀ ਵਿਧਾਨ ਦਾ ਪਤਾ ਸੀਗਾ। ਉਹਨੇ ਆਪਣੇ ਬੱਚੇ ਦੀ ਪਰਵਰਿਸ਼ ਵੀ ਹੈ ਜਿਹੜੀ ਉਸੇ ਢੰਗ ਨਾਲ ਕੀਤੀ। ਅਜੇ ਛੋਟੇ ਸਨ ਜਦੋਂ ਪਿਤਾ ਚੜ੍ਹਾਈ ਕਰ ਗਏ ਸਨ, ਤੇ ਫਿਰ ਉਹ ਵੀ ਸਮਾਂ ਆ ਗਿਆ, 18 ਸਾਲ ਦੇ ਵੀ ਨਹੀਂ ਹੋਏ ਸਨ ਜਦੋਂ ਮਾਂ ਵੀ ਚੜ੍ਹਾਈ ਕਰ ਗਈ। ਫਿਰ ਆਪਣੇ ਮਾਮੇ ਦੇ ਨਾਲ ਇਹ ਰਾਵਲਪਿੰਡੀ ਆ ਗਏ। ਇੱਥੇ ਆ ਕੇ ਇਹਨਾਂ ਨੇ ਦੁਕਾਨਦਾਰੀ ਸ਼ੁਰੂ ਕੀਤੀ, ਪਰ ਇਹਨਾਂ ਦਾ ਜਿਹੜਾ ਬਹੁਤਾ ਧਿਆਨ ਹੈ ਉਹ ਹਮੇਸ਼ਾ ਭਜਨ ਬੰਦਗੀ ਦੇ ਵਿੱਚ ਹੀ ਲੱਗਾ ਰਹਿੰਦਾ ਸੀ। ਪਿਸ਼ੌਰ ਤੋਂ ਕਾਫੀ ਬਰਾਦਰੀ ਇੱਥੇ ਆਈ ਹੋਈ ਸੀ, ਉਹਨਾਂ ਨੇ ਆਪਣਾ ਸਥਾਨ ਬਣਾਇਆ ਹੋਇਆ ਸੀ ਜਿਹਨੂੰ ਪਿਸ਼ੌਰੀਆਂ ਦਾ ਗੁਰਦੁਆਰਾ ਵੀ ਆਖਿਆ ਜਾਂਦਾ ਸੀ। ਮੁੱਢਲੇ ਰੂਪ ਦੇ ਵਿੱਚ ਇੱਥੇ ਹੀ ਇਹਨਾਂ ਨੇ ਸਤਸੰਗਤ ਕਰਨੀ ਸ਼ੁਰੂ ਕੀਤੀ। ਇਹਨਾਂ ਦਾ ਜਿਹੜਾ ਵਿਆਹ ਹੈਗਾ ਉਹ ਆਪਣਾ 1809 ਈਸਵੀ ਦੇ ਵਿੱਚ ਭਾਈ ਚਰਨ ਦਾਸ ਜਿਹੜੇ ਭੇਰੇ ਵਾਲੇ ਸੀਗੇ, ਉਹਨਾਂ ਦੀ ਬੱਚੀ ਸੀਗੀ ਮੂਲ ਦੇਵੀ, ਉਹਦੇ ਨਾਲ ਹੋਇਆ। ਹੁਣ ਜਦੋਂ ਗੁਰਬਾਣੀ ਪੜ੍ਹਦੇ ਸੀਗੇ, ਗੁਰਬਾਣੀ ਨੂੰ ਸਮਝਦੇ ਸੀਗੇ ਤੇ ਕੁਦਰਤੀ ਸੀ ਜਿੱਥੇ ਵੀ ਬੈਠਦੇ ਗੁਰਬਾਣੀ ਦੀਆਂ ਗੱਲਾਂ ਕਰਦੇ। ਸ਼ੁਰੂ ਸ਼ੁਰੂ ਦੇ ਵਿੱਚ ਤੇ ਲੋਕਾਂ ਨੇ ਇਹਨਾਂ ਦੇ ਵਿਚਾਰ ਦਾ ਸਤਿਕਾਰ ਕਰਨਾ ਸ਼ੁਰੂ ਕੀਤਾ ਵੀ ਦੇਖੋ ਨੌਜਵਾਨ ਹੈ ਤੇ ਕਿੰਨਾ ਗੁਣੀ ਗਿਆਨੀ ਹੈ। ਪਰ ਜਦੋਂ ਇਹਨਾਂ ਨੇ ਇਖਲਾਕੀ ਰੂਪ ਵਿੱਚ ਜਿਹੜੀਆਂ ਕਮਜ਼ੋਰੀਆਂ ਆ ਚੁੱਕੀਆਂ ਸਨ, ਉਹਨਾਂ ਦੇ ਉੱਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੱਤਾ, ਉਹਨਾਂ ਦੇ ਬਾਰੇ ਬੋਲਣਾ ਸ਼ੁਰੂ ਕਰ ਦਿੱਤਾ ਤੇ ਲੋਕਾਂ ਨੂੰ ਉੱਧਰੋਂ ਰੋਕਣਾ ਤੇ ਟੋਕਣਾ ਸ਼ੁਰੂ ਕਰ ਦਿੱਤਾ, ਫਿਰ ਇਹਨਾਂ ਦੀ ਵਿਰੋਧਤਾ ਹੋਣ ਲੱਗ ਪਈ ਤੇ ਉਹ ਵਿਰੋਧਤਾ ਇੱਥੋਂ ਤੱਕ ਵੱਧ ਗਈ ਕਿ ਇਹਨਾਂ ਨੂੰ ਇੱਕ ਹਿਸਾਬ ਦਾ ਬਰਾਦਰੀ ਨੇ ਛੇਕ ਹੀ ਦਿੱਤਾ ਕਿ ਤੁਸੀਂ ਨਾ ਇਸ ਗੁਰੂ ਘਰ ਆ ਸਕਦੇ ਹੋ ਤੇ ਨਾ ਸਾਡੇ ਨਾਲ ਵਰਤ ਵਰਤਾਰਾ ਰੱਖ ਸਕਦੇ ਹੋ, ਜੇ ਰੱਖਣਾ ਹੈ ਤੇ ਆਪਣੀਆਂ ਅਲੋਕਾਰ ਗੱਲਾਂ ਜਿਹੜੀਆਂ ਇਹਨਾਂ ਨੂੰ ਛੱਡ ਦਿਓ। ਸੋ ਜਿਹੜੇ ਆਪਣੇ ਸੀਗੇ ਬਾਬਾ ਦਿਆਲ ਜੀ, ਉਹ ਕਹਿਣ ਲੱਗੇ ਵੀ ਮੈਂ ਤੇ ਗੁਰੂ ਦਾ ਸਿੱਖ ਹੈਗਾ ਜੇ, ਤੇ ਜੋ ਗੁਰਬਾਣੀ ਮੈਨੂੰ ਦੱਸਦੀ ਆ ਮੈਂ ਤੇ ਉਹੀਓ ਗੱਲਾਂ ਕਰਦਾ, ਇਹ ਤੇ ਮੈਂ ਛੱਡ ਨਹੀਂ ਸਕਦਾ ਗਾ, ਚਲੋ ਕੋਈ ਗੱਲ ਨਹੀਂ ਗੀ। ਈਵਨ ਇੱਥੋਂ ਤੱਕ ਵੀ ਕੋਸ਼ਿਸ਼ਾਂ ਹੋਈਆਂ ਵੀ ਭਾਈ ਸਾਹਿਬ ਨੂੰ ਜ਼ਹਿਰ ਦੇ ਕੇ ਮਾਰਨ ਦੀ ਵੀ ਕੋਸ਼ਿਸ਼ ਹੋਈ ਹੈ ਜੀ, ਨਹੀਂ ਤੁਸੀਂ ਅੰਦਾਜ਼ਾ ਲਗਾ ਲਓ। ਫਿਰ ਇਹਨਾਂ ਨੇ ਜਿਹੜੀ ਰਾਵਲਪਿੰਡੀ ਦੇ ਲਾਗੇ ਨਦੀ ਵਗਦੀ ਸੀ, ਉਹਦੇ ਕਿਨਾਰੇ ਦੇ ਉੱਤੇ ਜਾ ਕੇ ਭਜਨ ਬੰਦਗੀ ਸ਼ੁਰੂ ਕਰ ਦਿੱਤੀ। ਉੱਥੇ ਲਾਗੇ ਇੱਕ ਜਗ੍ਹਾ ਦੇਖੀ ਗਈ ਜਿਹੜੀ ਖਾਲੀ ਪਈ ਹੋਈ ਸੀ, ਉਜਾੜ ਸੀਗੀ, ਉੱਥੇ ਉਹ ਜਗ੍ਹਾ ਦੀ ਖਰੀਦ ਕੀਤੀ ਗਈ। ਫਿਰ ਉੱਥੇ ਇੱਕ ਗੁਰੂ ਘਰ ਬਣਾਇਆ ਗਿਆ ਜੀ ਬਕਾਇਦਾ। ਇਹਨਾਂ ਦੇ ਜਿਹੜੇ ਨਿਕਟਵਰਤੀ ਕੋਈ ਸ਼ਰਧਾਲੂ ਸਨ, ਉਹਨਾਂ ਦੇ ਨਾਲ ਰਲ ਕੇ ਜੁੜ ਕੇ। ਹਮੇਸ਼ਾ ਇਹਨਾਂ ਦੇ ਮੁਖ ਦੇ ਉੱਤੇ ਇੱਕੋ ਹੀ ਬੋਲ ਹੁੰਦੇ ਸਨ, ਪਿਆਰਿਓ ਜਪੋ ਧੰਨ ਨਿਰੰਕਾਰ, ਜੋ ਦੇਹਧਾਰੀ ਸਭ ਖੁਆਰ। ਸਾਰਿਆਂ ਨੂੰ ਇੱਕੋ ਹੀ ਗੱਲ ਕਹਿੰਦੇ ਸਨ ਕਿ ਧੰਨ ਨਿਰੰਕਾਰ, ਧੰਨ ਨਿਰੰਕਾਰ ਕਰੋ, ਉਸੇ ਨੂੰ ਮੰਨੋ, ਉਸੇ ਨੂੰ ਪੂਜੋ, ਉਸੇ ਦੀ ਆਰਾਧਨਾ ਕਰੋ, ਦੇਹਧਾਰੀਆਂ ਤੋਂ ਬਚੋ ਬਸ। ਇਸੇ ਲਈ ਇਹਨਾਂ ਦੀ ਸਤ ਸੰਗਤ ਹੈ ਜਿਹੜੀ, ਉਹ ਨਿਰੰਕਾਰੀਆਂ ਦੀ ਸਤ ਸੰਗਤ ਵੱਜਣੀ ਸ਼ੁਰੂ ਹੋ ਗਈ ਸੀਗੀ। ਇਹਨਾਂ ਦਾ ਘੇਰਾ ਫੈਲਣਾ ਸ਼ੁਰੂ ਹੋ ਗਿਆ ਸੀ। ਇੱਥੋਂ ਤੱਕ ਇਹਨਾਂ ਦੀ ਮਹਿਮਾ ਸੁਣ ਕੇ ਇੱਕ ਵਾਰੀ ਸਰਕਾਰ ਰਣਜੀਤ ਸਿੰਘ ਨੇ ਵੀ ਕੁਝ ਦਮੜੇ ਅਰਦਾਸ ਲਈ ਭੇਜੇ। ਇਹਨਾਂ ਨੇ ਬੜੀ ਇੱਜ਼ਤ ਦੇ ਨਾਲ ਉਹ ਦਮੜੇ ਵਾਪਸ ਕਰ ਦਿੱਤੇ ਤੇ ਆਖਿਆ ਕਿ ਜੇ ਸਰਕਾਰ ਰਣਜੀਤ ਸਿੰਘ ਅਰਦਾਸ ਕਰਵਾਉਣਾ ਚਾਹੁੰਦੇ ਆ ਤੇ ਆਪ ਚੱਲ ਕੇ ਆਪ ਅਰਦਾਸ ਵਿੱਚ ਸ਼ਾਮਲ ਹੋਣ। ਕਿੱਡੀ ਪਿਆਰੀ ਸਿੱਖਿਆ ਹੈਗੀ ਆ, ਹਨਾ, ਜੇ ਅਸੀਂ ਇਹਨੂੰ ਮਹਿਸੂਸ ਕਰਕੇ ਦੇਖੀਏ।
ਸਰਕਾਰ ਰਣਜੀਤ ਸਿੰਘ ਆਪ ਚੱਲ ਕੇ ਆਏ ਰਾਵਲਪਿੰਡੀ, ਉਹਨਾਂ ਨੇ ਆਪ ਅਰਦਾਸ ਕਰਵਾਈ। ਉੱਥੇ ਬੈਠ ਕੇ ਉਹਨਾਂ ਨੇ ਬਕਾਇਦਾ ਇਹ ਸਾਰਾ ਸੀ ਜਿਹੜਾ ਬਾਬਾ ਦਿਆਲ ਜੀ ਦਾ ਪ੍ਰਵਚਨ ਨੂੰ ਸੁਣਿਆ। ਉਹ ਕੋਈ ਜ਼ਮੀਨ ਵੀ ਨਾਮ ਲਗਵਾਉਣਾ ਚਾਹੁੰਦੇ ਸਨ, ਪਰ ਬਾਬਾ ਜੀ ਨੇ ਇਨਕਾਰ ਕਰ ਦਿੱਤਾ। ਫਿਰ ਉਹ ਜਗੀਰ ਹੈ ਜਿਹੜੀ, ਉਹ ਗੁਰਦੁਆਰੇ ਦੇ ਨਾਮ ਲਗਾ ਦਿੱਤੀ ਗਈ, ਜਿਹੜੀ 1947 ਤੱਕ ਰਹੀ ਹੈ। ਬਾਬਾ ਦਿਆਲ ਜੀ ਦਾ ਬੜਾ ਵੱਡਾ ਯੋਗਦਾਨ ਸੀ। ਪਰ ਹਾਂ, ਇਹ ਵੀ ਮੰਨਣਾ ਪਏਗਾ, ਬਾਅਦ ਦੇ ਵਿੱਚ ਆ ਕੇ ਇਹਨਾਂ ਦਾ ਸਮੁਦਾਇ ਵੀ ਜਿਹੜਾ ਹੈਗਾ, ਉਹ ਨਾਮਧਾਰੀਆਂ ਦੇ ਵਾਂਗ ਹੀ ਦੇਹਧਾਰੀ ਪਰਪਾਟੀ ਦਾ ਸ਼ਿਕਾਰ ਹੋ ਗਿਆ। ਸੋ ਉਸ ਮਹਾਨ ਗੁਰਸਿੱਖ ਜਿਹਨੇ ਜੰਮਣ ਮਰਨ ਦੀਆਂ ਬ੍ਰਾਹਮਣੀ ਰਹੁ ਰੀਤਾਂ ਦਾ ਖੰਡਨ ਕੀਤਾ, ਆਨੰਦ ਕਾਰਜ ਦੀ ਮਰਿਆਦਾ ਨੂੰ ਮੁੜ ਤੋਂ ਸੁਰਜੀਤ ਕੀਤਾ, ਜਿਸ ਨੇ ਦੇਵੀ ਦੇਵਤਿਆਂ ਦੀ ਆਰਾਧਨਾ ਤੋਂ ਰੋਕਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜਨ ਦੇ ਉੱਦਮ ਤੇ ਉਪਰਾਲੇ ਕੀਤੇ, ਜਾਤ ਪਾਤ ਦਾ ਖੰਡਨ ਕੀਤਾ, ਸ਼ਰਾਧਾਂ ਦੇ ਖੰਡਨ ਕੀਤੇ, ਸਿੱਖਾਂ ਨੂੰ ਇੱਕ ਕੜੀ ਦੇ ਵਿੱਚ ਪਰੋਣ ਦੇ ਲਈ ਉਪਰਾਲੇ ਕੀਤੇ, ਉਹ ਮਹਾਨ ਸ਼ਖਸੀਅਤ ਦਾ ਜਨਮ ਦਿਨ ਹੈ। ਉਹਦੀਆਂ ਆਪ ਸਰਬੱਤ ਸੰਗਤ ਨੂੰ ਮੁਬਾਰਕਾਂ ਹੋਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।